ਸਤਿ ਸ੍ਰੀ ਅਕਾਲ ਜੀ। ਹਾਜ਼ਰ ਹਾਂ ਜੀ ਤੁਹਾਡੇ ਲਈ ਇੱਕ ਨਵੀਂ ਕਹਾਣੀ ਲੈ ਕੇ। ਉਮੀਦ ਕਰਦੀ ਹਾਂ ਅੱਜ ਦੀ ਕਹਾਣੀ ਤੁਹਾਨੂੰ ਬਹੁਤ ਪਸੰਦ ਆਵੇਗੀ। ਹਾਂਜੀ, ਸ਼ੁਰੂ ਕਰਦੇ ਹਾਂ ਫਿਰ ਕਹਾਣੀ। ਮੈਂ ਚੰਡੀਗੜ੍ਹ ਯੂਨੀਵਰਸਿਟੀ 'ਚ ਪੜ੍ਹਦਾ ਸੀ। ਬਾਕੀ ਜੋ ਦੋਸਤ ਨਾਲ ਪੜ੍ਹਦੇ ਸੀ ਤਾਂ ਉਹਨਾਂ ਦੇ ਕਦੇ ਕਿਸੇ ਦਾ ਅਤੇ ਕਦੇ ਕਿਸੇ ਦਾ ਮਾਂ ਪਿਓ ਮਿਲਣ ਆਉਂਦੇ, ਪਰ ਇੱਕ ਮੁੰਡੇ ਦਾ ਕਦੇ ਕੋਈ ਪਰਿਵਾਰਕ ਮੈਂਬਰ ਉਸਨੂੰ ਮਿਲਣ ਨਹੀਂ ਆਇਆ ਸੀ। ਮੇਰੀ ਉਸ ਨਾਲ ਜ਼ਿਆਦਾ ਗੂੜ੍ਹੀ ਦੋਸਤੀ ਸੀ। ਅਸੀਂ ਇੱਕ ਦੂਜੇ ਨਾਲ ਆਪਣੀ ਹਰ ਗੱਲ ਸ਼ੇਅਰ ਕਰ ਲੈਂਦੇ ਸੀ। ਇੱਕ ਦਿਨ ਮੈਂ ਉਸਨੂੰ ਪੁੱਛਿਆ ਕਿ ਤੇਰਾ ਪਰਿਵਾਰਕ ਮੈਂਬਰ ਤੈਨੂੰ ਮਿਲਣ ਕਿਉਂ ਨਹੀਂ ਆਉਂਦੇ, ਕੀ ਤੇਰੇ ਮਾਂ ਬਾਪ ਨਹੀਂ? ਤਾਂ ਉਹ ਕਹਿਣ ਲੱਗਾ, ਹਾਂ ਯਾਰ, ਮੇਰੇ ਨਾ ਤਾਂ ਮਾਂ ਹੈ ਅਤੇ ਨਾ ਹੀ ਪਿਓ ਹੈ, ਮੈਨੂੰ ਕਿਹਨੇ ਮਿਲਣ ਆਉਣਾ। ਮੈਨੂੰ ਬੜਾ ਦੁੱਖ ਲੱਗਿਆ ਉਹਦੀ ਇਹ ਗੱਲ ਸੁਣ ਕੇ। ਉਹ ਉੱਥੇ ਰਹਿੰਦਾ ਸੀ। ਮੈਨੂੰ ਨਹੀਂ ਪਤਾ ਸੀ ਕਿਸੇ ਦਾ ਕਿ ਉਸ ਦਾ ਖਰਚਾ ਕੌਣ ਭੇਜਦਾ ਹੈ। ਇੱਕ ਦਿਨ ਉਸਨੇ ਖੁਦ ਹੀ ਮੈਨੂੰ ਦੱਸਿਆ ਕਿ ਮੇਰੇ ਪਿੰਡ ਮੇਰੇ ਕੋਲ ਪੰਜ ਕਿੱਲੇ ਜ਼ਮੀਨ ਦੇ ਨੇ, ਜਿਹੜੇ ਮੈਂ ਠੇਕੇ 'ਤੇ ਲਾ ਕੇ ਆਉਂਦਾ ਅਤੇ ਆਪਣੀ ਪੜ੍ਹਾਈ ਦਾ ਖਰਚਾ ਅਤੇ ਆਪਣੇ ਰਹਿਣ ਸਹਿਣ ਦਾ ਸਾਰਾ ਖਰਚਾ ਕੱਢ ਲੈਂਦਾ ਹਾਂ। ਜੋ ਬਚਤ ਹੁੰਦੀ ਹੈ ਉਸ ਨੂੰ ਬੈਂਕ ਵਿੱਚ ਜਮ੍ਹਾਂ ਕਰਵਾ ਦਿੰਦਾ ਹਾਂ। ਉਸ ਮੁੰਡੇ ਦੀਆਂ ਇਹ ਗੱਲਾਂ ਸੁਣ ਕੇ ਮੇਰੇ ਮਨ ਨੂੰ ਬੜਾ ਵੱਡਾ ਧੱਕਾ ਲੱਗਿਆ ਕਿ ਇੰਨੀ ਛੋਟੀ ਉਮਰ ਦੇ ਵਿੱਚ ਸਾਰੀ ਜ਼ਿੰਮੇਵਾਰੀ ਖੁਦ ਚੁੱਕ ਰਿਹਾ ਹੈ। ਉਹ ਪੜ੍ਹ ਕੇ ਯੂਨੀਵਰਸਿਟੀ ਵਿੱਚ ਹੀ ਨੌਕਰੀ ਕਰਨ ਲੱਗ ਪਿਆ। ਉੱਥੇ ਉਸ ਦੇ ਨਾਲ ਹੀ ਪੜ੍ਹਦੀ ਇੱਕ ਕੁੜੀ, ਜੋ ਕਿ ਹੁਣ ਵੀ ਸਰ ਉਹ ਵੀ ਯੂਨੀਵਰਸਿਟੀ ਵਿੱਚ ਨੌਕਰੀ ਕਰਦੀ ਸੀ। ਦੋਨੇ ਇੱਕ ਦੂਜੇ ਨੂੰ ਪਸੰਦ ਕਰਨ ਲੱਗੇ। ਮੁੰਡੇ ਦੇ ਪਰਿਵਾਰ ਮੈਂਬਰ ਵਿੱਚ ਤਾਂ ਕੋਈ ਨਹੀਂ ਸੀ। ਕੁੜੀ ਨੇ ਆਪਣੇ ਘਰਦਿਆਂ ਨਾਲ ਗੱਲ ਕੀਤੀ ਤਾਂ ਉਹ ਮੰਨ ਗਈ। ਦੋਨਾਂ ਦਾ ਵਿਆਹ ਰੱਖ ਦਿੱਤਾ। ਵਿਆਹ ਤੋਂ ਪੰਦਰਾਂ ਕੁ ਦਿਨ ਪਹਿਲਾਂ ਮੁੰਡਾ ਆਪਣੇ ਪਿੰਡ ਰਹਿਣ ਗਿਆ। ਕਹਿਣ ਲੱਗਾ, ਮੈਂ ਆਪਣੇ ਘਰ ਵਾਲੀ ਨੂੰ ਵਿਆਹ ਕਰਵਾ ਕੇ ਪਹਿਲਾਂ ਆਪਣੇ ਪਿੰਡ ਲੈ ਕੇ ਜਾਵਾਂਗਾ। ਦੋ ਚਾਰ ਦਿਨ ਅਸੀਂ ਉੱਥੇ ਰੁਕਾਂਗੇ ਅਤੇ ਫਿਰ ਵਾਪਸ ਆਵਾਂਗੇ। ਇਸ ਕਰਕੇ ਉਸਨੇ ਆਪਣੇ ਘਰ ਨੂੰ ਰੰਗ ਰੋਗਨ ਕਰਵਾਉਣ ਲਈ ਤਿਆਰੀਆਂ ਸ਼ੁਰੂ ਕਰ ਦਿੱਤੀਆਂ। ਉਸਨੇ ਮੈਨੂੰ ਵੀ ਕਿਹਾ ਕਿ ਵਿਆਹ ਤੋਂ ਹਫ਼ਤਾ ਪਹਿਲਾਂ ਆ ਜਾਈਂ। ਮੈਂ ਉਸ ਦੇ ਦਿੱਤੇ ਹੋਏ ਐਡਰੈਸ 'ਤੇ ਉਸ ਦੇ ਪਿੰਡ ਪਹੁੰਚ ਗਿਆ। ਉਸ ਦੇ ਘਰ ਗਿਆ ਤਾਂ ਵੇਖਿਆ ਉਹਨਾਂ ਦੇ ਘਰ ਇੱਕ ਔਰਤ ਕੰਮ ਕਰ ਰਹੀ ਸੀ। ਉਸ ਦਾ ਚਿਹਰਾ ਢੱਕਿਆ ਹੋਇਆ ਸੀ। ਮੈਂ ਉਸ ਵੱਲ ਜ਼ਿਆਦਾ ਧਿਆਨ ਨਾ ਦਿੱਤਾ। ਉਸਨੇ ਮੇਰੇ ਵਾਸਤੇ ਚਾਹ ਬਣਾਈ, ਮੈਨੂੰ ਚਾਹ ਫੜਾ ਕੇ ਗਈ। ਫਿਰ ਉਸਨੇ ਸ਼ਾਮ ਦੀ ਸਾਡੇ ਦੋਨਾਂ ਲਈ ਰੋਟੀ ਬਣਾਈ। ਉਹ ਔਰਤ ਇੰਨੀ ਸਵਾਦ ਰੋਟੀ ਬਣਾਉਂਦੀ ਸੀ ਕਿ ਦਿਲ ਕਰਦਾ ਸੀ ਖਾਈ ਜਾਵਾਂ। ਮੈਂ ਉਸ ਨੂੰ ਕਿਹਾ, ਪ੍ਰਦੀਪ, ਇਹ ਤੇਰੇ ਪਿੰਡ ਦੀ ਔਰਤ ਹੈ? ਉਹ ਕਹਿੰਦਾ, ਹਾਂ, ਇੱਥੋਂ ਦੀ ਹੀ ਹੈ।
ਮੈਂ ਕਿਹਾ, ਯਾਰ, ਖਾਣਾ ਬਹੁਤ ਸਵਾਦ ਬਣਾਉਂਦੀ ਹੈ, ਇਹੋ ਜਿਹਾ ਖਾਣਾ ਮੈਂ ਜ਼ਿੰਦਗੀ 'ਚ ਕਦੇ ਨਹੀਂ ਖਾਧਾ। ਉਹ ਕਹਿਣ ਲੱਗਾ, ਹਾਂ, ਮੈਨੂੰ ਵੀ ਇਸ ਦੇ ਹੱਥ ਦਾ ਖਾਣਾ ਸਵਾਦ ਲੱਗਦਾ ਹੈ, ਇਸ ਕਰਕੇ ਮੈਂ ਇਹਨੂੰ ਹੀ ਕੰਮ 'ਤੇ ਰੱਖਿਆ ਹੋਇਆ ਹੈ। ਉਹ ਔਰਤ ਪ੍ਰਦੀਪ ਕੇ ਘਰ ਹੀ ਰਹਿੰਦੀ ਸੀ। ਇੱਕ ਦਿਨ ਮੈਂ ਉਸ ਨੂੰ ਕਿਹਾ, ਆਂਟੀ ਜੀ, ਤੁਸੀਂ ਖਾਣਾ ਬਹੁਤ ਸਵਾਦ ਬਣਾਉਂਦੇ ਹੋ। ਤਾਂ ਉਸਨੇ ਮੈਨੂੰ ਬਹੁਤ ਸਾਰੀਆਂ ਅਸੀਸਾਂ ਦਿੱਤੀਆਂ ਅਤੇ ਬਹੁਤ ਖੁਸ਼ ਹੋਈ ਅਤੇ ਉਸਨੇ ਬੜੇ ਹੀ ਪਿਆਰ ਨਾਲ ਮੇਰੇ ਸਿਰ 'ਤੇ ਹੱਥ ਫੇਰਿਆ। ਮੈਂ ਇੱਕ ਗੱਲ ਨੋਟ ਕੀਤੀ ਸੀ, ਪ੍ਰਦੀਪ ਉਸ ਨੂੰ ਕਦੇ ਵੀ ਆਂਟੀ ਨੂੰ ਬੁਲਾਉਂਦਾ ਨਹੀਂ ਸੀ ਮੈਂ ਵੇਖਿਆ। ਇੱਕ ਦਿਨ ਮੈਂ ਪੁੱਛਿਆ ਸੀ ਕਿ ਪ੍ਰਦੀਪ ਆਂਟੀ ਆਂਟੀ ਪ੍ਰਦੀਪ ਤੁਹਾਨੂੰ ਬੁਲਾਉਂਦਾ ਨਹੀਂ? ਤਾਂ ਆਂਟੀ ਨੇ ਨਾਂਹ ਵਿੱਚ ਸਿਰ ਹਿਲਾਇਆ ਸੀ। ਜਿਵੇਂ ਜਿਵੇਂ ਪ੍ਰਦੀਪ ਦੇ ਵਿਆਹ ਦੀ ਤਰੀਕ ਨੇੜੇ ਆਉਂਦੀ ਜਾਂਦੀ ਸੀ, ਮੈਂ ਦੇਖ ਰਿਹਾ ਸੀ ਪ੍ਰਦੀਪ ਦੇ ਚਿਹਰੇ 'ਤੇ ਟੈਨਸ਼ਨ ਵੱਧਦੀ ਜਾ ਰਹੀ ਸੀ। ਮੈਂ ਉਸ ਦੇ ਹਾਲਾਤਾਂ ਨੂੰ ਸਮਝ ਗਿਆ ਸੀ ਕਿ ਅੱਜ ਇਸ ਦੇ ਮੰਮੀ ਡੈਡੀ ਇਸ ਦੇ ਕੋਲ ਹੁੰਦੇ, ਅੱਜ ਇਸ ਨੂੰ ਉਹਨਾਂ ਦੀ ਲੋੜ ਸੀ। ਇਸ ਵੇਲੇ ਦੁਨੀਆ ਵਿੱਚ ਇਹਦਾ ਕੁਝ ਕੋਈ ਨਹੀਂ ਹੈ, ਇਸ ਕਰਕੇ ਇਹ ਉਦਾਸ ਰਹਿੰਦਾ ਹੈ। ਮੈਂ ਉਸ ਨੂੰ ਹੌਸਲਾ ਦੇ ਕੇ ਗੱਲੀਂ ਬਾਤੀਂ ਹਸਾਉਣ ਦੀ ਕੋਸ਼ਿਸ਼ ਕਰਦਾ ਸੀ। ਪ੍ਰਦੀਪ ਦੇ ਵਿਆਹ ਵਾਲਾ ਦਿਨ ਆ ਗਿਆ। ਉਹ ਆਂਟੀ ਨੇ ਅੱਜ ਬੜੇ ਸੋਹਣੇ ਕੱਪੜੇ ਪਾਏ ਹੋਏ ਸੀ ਤੇ ਬਹੁਤ ਜ਼ਿਆਦਾ ਖੁਸ਼ ਸੀ। ਆਂਟੀ ਸਾਰਿਆਂ ਤੋਂ ਵੱਧ ਪ੍ਰਦੀਪ ਦੇ ਵਿਆਹ ਵਿੱਚ ਨੱਚੀ। ਪ੍ਰਦੀਪ ਦਾ ਬਰਾਤ ਵਾਪਿਸ ਆਈ ਤਾਂ ਪ੍ਰਦੀਪ ਦੀ ਭੂਆ ਪਾਣੀ ਵਾਰਨ ਲਈ ਬੂਹੇ ਅੱਗੇ ਖੜ੍ਹੀ ਸੀ। ਪ੍ਰਦੀਪ ਅਤੇ ਉਸ ਦੀ ਘਰਵਾਲੀ ਨੇ ਆ ਕੇ ਜਦੋਂ ਪ੍ਰਦੀਪ ਦੀ ਭੂਆ ਦੇ ਪੈਰਾਂ ਨੂੰ ਹੱਥ ਲਾਇਆ ਤਾਂ ਭੂਆ ਨੇ ਅਸ਼ੀਰਵਾਦ ਦਿੱਤਾ ਅਤੇ ਪਾਣੀ ਵਾਰਨ ਲੱਗੀ ਹੀ ਸੀ ਕਿ ਇੰਨੇ ਨੂੰ ਉਹ ਕੰਮ ਵਾਲੀ ਆਂਟੀ ਪ੍ਰਦੀਪ ਹੋਰਾਂ ਦੇ ਕੋਲ ਆ ਕੇ ਕਹਿਣ ਲੱਗੀ, ਇਹ ਪਾਣੀ ਮੈਂ ਵਾਰਨਾ ਹੈ, ਮੇਰਾ ਹੱਕ ਹੈ ਪਾਣੀ ਵਾਰਨ ਦਾ, ਮੈਂ ਹੀ ਆਪਣੇ ਨੂੰਹ ਪੁੱਤ ਦੇ ਸਿਰ ਉੱਪਰ ਦੀ ਪਾਣੀ ਵਾਰੂੰਗੀ। ਉਸ ਦੀ ਇਹ ਗੱਲ ਸੁਣ ਕੇ ਸਾਰੇ ਬੜੇ ਹੈਰਾਨ ਹੋਏ, ਸਾਰੇ ਆਂਟੀ ਵੱਲ ਦੇਖਣ ਲੱਗੇ। ਆਂਟੀ ਨੇ ਆਪਣੇ ਮੂੰਹ ਤੋਂ ਘੁੰਡ ਚੱਕ ਕੇ ਮੂੰਹ ਨੰਗਾ ਕਰ ਦਿੱਤਾ ਤਾਂ ਪ੍ਰਦੀਪ ਦੇ ਹੋਸ਼ ਉੱਡ ਗਏ, ਕਿਉਂਕਿ ਉਹ ਆਂਟੀ ਕੋਈ ਹੋਰ ਨਹੀਂ ਬਲਕਿ ਪ੍ਰਦੀਪ ਦੀ ਮਾਂ ਸੀ ਅਤੇ ਉਸ ਦੇ ਇੱਕ ਅੱਖ ਸੀ, ਉਹ ਕਾਣੀ ਸੀ। ਕਾਣੀ ਹੋਣ ਕਰਕੇ ਸਾਰਾ ਦਿਨ ਆਪਣਾ ਮੂੰਹ ਲੁਕਾ ਕੇ ਰੱਖਦੀ ਸੀ। ਮੇਰੇ ਤੋਂ ਰਿਹਾ ਨਾ ਗਿਆ। ਮੈਂ ਪਹਿਲਾਂ ਹੀ ਆਂਟੀ ਬਾਰੇ ਬਹੁਤ ਸੋਚਦਾ ਸੀ। ਮੈਂ ਭੱਜ ਕੇ ਆਂਟੀ ਕੋਲ ਗਿਆ ਅਤੇ ਪੁੱਛਣ ਲੱਗਿਆ, ਆਂਟੀ ਜੀ, ਤੁਸੀਂ ਕੀ ਕਹਿ ਰਹੇ ਹੋ? ਸਾਰਿਆਂ ਨੂੰ ਸੱਚਾਈ ਦੱਸੋ। ਆਂਟੀ ਦੱਸਣ ਲੱਗੇ ਕਿ ਪ੍ਰਦੀਪ ਛੋਟਾ ਜਿਹਾ ਸੀ। ਮੈਂ, ਪ੍ਰਦੀਪ ਅਤੇ ਇਸ ਦਾ ਡੈਡੀ ਪ੍ਰਦੀਪ ਦੇ ਨਾਨਕੇ ਪਿੰਡ ਜਾ ਰਹੇ ਸੀ। ਰਸਤੇ ਵਿੱਚ ਸਾਡਾ ਐਕਸੀਡੈਂਟ ਹੋ ਗਿਆ। ਪ੍ਰਦੀਪ ਦੇ ਡੈਡੀ ਦੀ ਉੱਥੇ ਹੀ ਮੌਤ ਹੋ ਗਈ ਸੀ।
ਮੈਨੂੰ ਤੇ ਪ੍ਰਦੀਪ ਨੂੰ ਸੱਟਾਂ ਲੱਗੀਆਂ ਸੀ। ਸਾਨੂੰ ਲੋਕ ਹਸਪਤਾਲ ਲੈ ਗਏ। ਉੱਥੇ ਮੈਂ ਡਾਕਟਰਾਂ ਨੂੰ ਪੁੱਛਿਆ ਕਿ ਮੇਰਾ ਪੁੱਤਰ ਕਿਵੇਂ ਹੈ, ਤਾਂ ਡਾਕਟਰ ਨੇ ਕਿਹਾ, ਤੁਹਾਡਾ ਪੁੱਤਰ ਠੀਕ ਹੈ, ਐਕਸੀਡੈਂਟ ਵਿੱਚ ਉਸਦੀ ਅੱਖ ਚਲੀ ਗਈ ਹੈ। ਜੇ ਕੋਈ ਉਸਨੂੰ ਅੱਖ ਦੇ ਦੇਵੇਗਾ ਤਾਂ ਉਸਦੀ ਜਾਨ ਬਚ ਸਕਦੀ ਹੈ, ਨਹੀਂ ਤਾਂ ਉਸਦੇ ਬਚਣ ਦੇ ਚਾਂਸ ਬਹੁਤ ਘੱਟ ਹਨ। ਮੈਂ ਡਾਕਟਰਾਂ ਮੂਹਰੇ ਹੱਥ ਜੋੜੇ, ਕਿਹਾ ਕਿ ਮੇਰੀ ਅੱਖ ਕੱਢ ਕੇ ਮੇਰੇ ਪੁੱਤ ਦੇ ਪਾ ਦਿਓ, ਉਸ ਦੀ ਜਾਨ ਬਚਣੀ ਚਾਹੀਦੀ ਹੈ, ਚਾਹੇ ਮੇਰੀਆਂ ਦੋਨੇ ਅੱਖਾਂ ਕੱਢ ਲਓ। ਡਾਕਟਰਾਂ ਨੇ ਮੇਰੀ ਅੱਖ ਕੱਢ ਕੇ ਪ੍ਰਦੀਪ ਦੇ ਪਾ ਦਿੱਤੀ। ਪ੍ਰਦੀਪ ਸਹੀ ਸਲਾਮਤ ਹੋ ਗਿਆ, ਪਰ ਉਸਨੂੰ ਆਪਣੀ ਇੱਕ ਅੱਖ ਵਾਲੀ ਮਾਂ ਪਸੰਦ ਨਾ ਆਈ ਤੇ ਉਸ ਦਿਨ ਤੋਂ ਉਹ ਮੈਨੂੰ ਨਫ਼ਰਤ ਕਰਨ ਲੱਗ ਪਿਆ। ਪਰੰਤੂ ਇਸ ਨੂੰ ਨਹੀਂ ਪਤਾ ਕਿ ਮੇਰੀ ਅੱਖ ਹੀ ਇਸ ਦੇ ਪਾਈ ਹੋਈ ਹੈ। ਉਸ ਤੋਂ ਬਾਅਦ ਇਹ ਮੇਰੇ ਤੋਂ ਦੂਰ ਰਹਿਣ ਲੱਗਾ ਤੇ ਲੋਕਾਂ ਨੂੰ ਕਹਿਣ ਲੱਗਾ ਕਿ ਮੇਰੀ ਮਾਂ ਦੀ ਮੌਤ ਹੋ ਗਈ ਹੈ ਤੇ ਮੇਰੇ ਹੱਥ ਦੀ ਰੋਟੀ ਤੱਕ ਨਹੀਂ ਖਾਂਦਾ ਸੀ। ਆਪਣੇ ਚਾਚੇ ਦੇ ਘਰ ਰੋਟੀ ਖਾਂਦਾ। ਵੱਡਾ ਹੋਇਆ ਤਾਂ ਯੂਨੀਵਰਸਿਟੀ ਵਿੱਚ ਪੜ੍ਹਨ ਲੱਗਾ। ਫਿਰ ਇਹਨੇ ਪਿੰਡ ਆਉਣਾ ਹੀ ਛੱਡ ਦਿੱਤਾ। ਮੈਂ ਇਕੱਲੀ ਇਸ ਘਰ ਵਿੱਚ ਰਹਿੰਦੀ ਸੀ। ਬਸ ਮੈਨੂੰ ਇਸੇ ਗੱਲ ਦੀ ਖੁਸ਼ੀ ਸੀ ਕਿ ਮੇਰਾ ਪੁੱਤਰ ਪੜ੍ਹ ਲਿਖ ਕੇ ਨੌਕਰੀ 'ਤੇ ਲੱਗ ਗਿਆ ਹੈ। ਤੇ ਹੁਣ ਇਸਨੇ ਆਪਣੇ ਵਿਆਹ ਬਾਰੇ ਮੈਨੂੰ ਆ ਕੇ ਦੱਸਿਆ ਤੇ ਕਿਹਾ ਕਿ ਤੂੰ ਮੇਰੇ ਵਿਆਹ ਵਿੱਚ ਨਹੀਂ ਆਵੇਂਗੀ। ਪਰ ਮੇਰੇ ਪੁੱਤ ਦਾ ਵਿਆਹ ਸੀ, ਮੈਂ ਕਿਵੇਂ ਰਹਿ ਸਕਦੀ ਸੀ ਤੇ ਪਾਣੀ ਵਾਰਨ ਦਾ ਹੱਕ ਮੇਰਾ ਸੀ, ਕਿਉਂਕਿ ਜਦੋਂ ਤੋਂ ਪੁੱਤ ਜੰਮਦਾ ਹੈ, ਮਾਂ ਦੇ ਦਿਲ ਵਿੱਚ ਸੱਧਰਾਂ ਤੇ ਰੀਝਾਂ ਆਉਂਦੀਆਂ ਹਨ ਤੇ ਹੱਕ ਹੁੰਦਾ ਹੈ ਉਹਦਾ ਹੀ। ਅੱਜ ਮੈਂ ਆਪਣਾ ਇਹ ਹੱਕ ਕਿਸੇ ਨੂੰ ਨਹੀਂ ਦੇ ਸਕਦੀ। ਆਂਟੀ ਦੇ ਮੂੰਹੋਂ ਇਹ ਗੱਲਾਂ ਸੁਣ ਕੇ ਪ੍ਰਦੀਪ ਉੱਚੀ ਉੱਚੀ ਰੋਣ ਲੱਗ ਪਿਆ ਅਤੇ ਆਪਣੀ ਮਾਂ ਦੇ ਪੈਰਾਂ ਵਿੱਚ ਡਿੱਗ ਪਿਆ। ਉਸ ਦੇ ਚਿਹਰੇ ਤੋਂ ਸਾਰੀ ਜ਼ਿੰਦਗੀ ਨਫ਼ਰਤ ਕਰਦਾ ਆਇਆ, ਇਹੀ ਸੋਚ ਕੇ ਨਫ਼ਰਤ ਕਰਦਾ ਸੀ ਕਿ ਮੇਰੀ ਮਾਂ ਕਾਣੀ ਹੈ ਤੇ ਅੱਜ ਮੈਨੂੰ ਅਸਲੀਅਤ ਪਤਾ ਹੋਈ ਲੱਗੀ ਹੈ ਕਿ ਮੇਰੀ ਮਾਂ ਮੇਰੇ ਕਰਕੇ ਹੀ ਕਾਣੀ ਹੋਈ ਹੈ। ਜੇਕਰ ਮੇਰੀ ਮਾਂ ਨਾ ਕਾਣੀ ਹੁੰਦੀ ਤਾਂ ਮੈਂ ਅੱਜ ਇਸ ਦੁਨੀਆ 'ਤੇ ਨਾ ਹੁੰਦਾ। ਮਾਂ ਕਹਿਣ ਲੱਗੀ, ਪੁੱਤ, ਹੁਣ ਤਾਂ ਮੈਂ ਕਾਣੀ ਹਾਂ, ਜੇ ਤੂੰ ਇਸ ਦੁਨੀਆ 'ਤੇ ਨਾ ਹੁੰਦਾ ਮੈਂ ਅੰਨ੍ਹੀ ਹੋ ਜਾਣਾ ਸੀ। ਮਾਂ ਦੀਆਂ ਇਹ ਗੱਲਾਂ ਸੁਣ ਕੇ ਪ੍ਰਦੀਪ ਨੇ ਮਾਂ ਨੂੰ ਘੁੱਟ ਕੇ ਗਲਵੱਕੜੀ ਪਾ ਲਈ ਤੇ ਕਹਿਣ ਲੱਗਾ, ਮਾਂ, ਤੇਰਾ ਦੇਣ ਤਾਂ ਮੈਂ ਸਾਰੀ ਜ਼ਿੰਦਗੀ ਨਹੀਂ ਦੇ ਸਕਦਾ। ਅੱਜ ਤੋਂ ਬਾਅਦ ਮੈਂ ਜਿੱਥੇ ਵੀ ਰਹੂੰਗਾ ਤੈਨੂੰ ਆਪਣੇ ਨਾਲ ਰੱਖੂੰਗਾ। ਮੈਂ ਤੈਨੂੰ ਹੁਣ ਆਪਣੇ ਤੋਂ ਇੱਕ ਪਲ ਵੀ ਦੂਰ ਨਹੀਂ ਕਰ ਸਕਦਾ। ਪ੍ਰਦੀਪ ਦੀ ਮਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਉਸ ਨੇ ਚਾਈਂ ਚਾਈਂ ਪਾਣੀ ਵਾਰਿਆ, ਆਪਣੇ ਨੂੰਹ ਪੁੱਤਰ ਨੂੰ ਗਲ ਲਾ ਕੇ ਅਸ਼ੀਰਵਾਦ ਦਿੱਤਾ ਤੇ ਹੁਣ ਉਹ ਆਪਣੀ ਪਿਛਲੀ ਜ਼ਿੰਦਗੀ ਭੁੱਲ ਕੇ ਅੱਗੇ ਤੋਂ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨ ਲੱਗੀ ਸੀ ਤੇ ਨਾਲ ਹੀ ਦੋਵੇਂ ਹੱਥ ਜੋੜ ਕੇ ਕਹਿ ਰਹੀ ਸੀ, ਸ਼ੁਕਰ ਹੈ ਪਰਮਾਤਮਾ ਦਾ, ਮੇਰੇ ਪੁੱਤ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ। ਮੇਰੀ ਜਵਾਨੀ ਤਾਂ ਰੋਲੀ ਸੀ।
ਕਮ ਸੇ ਕਮ ਮੇਰਾ ਬੁਢਾਪਾ ਤਾਂ ਰੁਲਣ ਤੋਂ ਬਚ ਗਿਆ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ? ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਕਹਾਣੀ ਵਧੀਆ ਲੱਗੀ ਹੋਈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅੱਜ ਦੀ ਕਹਾਣੀ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।